5 ਦਿਨ ਹੋ ਗਏ ਆ ਜੀ, 3 ਦਿਨ ਪਹਿਲੇ ਨਹੀਂ ਆਈ ਹੈਗੀ। ਜੇ ਬੱਤੀ ਇਹਨਾਂ ਨੇ ਠੀਕ ਕੀਤੀ ਆ, ਕੱਲ ਫੇਰ ਪਟਾਕੇ ਪੈ ਗਏ ਆ।
ਅਸੀਂ ਪਰੇਸ਼ਾਨ ਹੋ ਗਏ ਆ। ਰੋਜ਼ ਅਸੀਂ ਫੋਨ ਕਰੀਦਾ ਆ, ਫੋਨ ਆ ਕੇ ਮਰੋੜੀ ਦੇ ਵਿੱਚ ਚਲੇ ਜਾਂਦੇ ਆ। ਫਿਰ ਉਹ ਦੋ ਦੇ ਇੱਕ ਦਿਨ ਬਾਅਦ 6 ਘੰਟੇ ਨਿਕਲਦੇ ਨਹੀਂ, ਫਿਰ ਕੰਮ ਪੰਗਾ ਹੋਈ ਜਾਂਦਾ ਕਰਨ ਦਾ।
ਫ੍ਰੀ ਬਿਜਲੀ ਨੂੰ ਅਸੀਂ ਕੀ ਕਰ ਸਕਦੇ ਹਾਂ? ਜਦ ਲਾਈਟ ਹੀ ਨਹੀਂ ਆਉਂਦੀ ਹੈਗੀ ਤਾਂ ਬਿੱਲ ਵੀ ਤਾਂ ਹੀ ਆਉਂਗਾ ਸਾਡੇ। ਸਾਡੇ ਤਾਂ ਲਾਈਟ ਬਿਲਕੁਲ ਨਹੀਂ ਆਉਂਦੀ ਹੈਗੀ। ਦੇਖੋ, ਸਾਡੇ 20 22 ਦਿਨ ਹੋ ਗਏ, ਅੱਧੀ ਲਾਈਟ ਜਾਈ ਜਾਂਦੀ ਆ।
ਅਗਰ 3 ਫੇਜ਼ ਦਾ ਕਨੈਕਸ਼ਨ ਇੱਥੇ ਤੱਕ ਲਾਸਟ ਤੱਕ ਆ ਜਾਊਗਾ ਤਾਂ ਪ੍ਰੋਬਲਮ 90% ਸੋਲਵ ਹੋ ਜਾਊਗੀ। ਦੋ ਖੰਭੇ ਲੱਗ ਜਾਣੇ ਚਾਹੀਦੇ ਨੇ, ਤਾਰਾਂ ਉੱਚੀਆਂ ਹੋ ਜਾਣੀਆਂ ਚਾਹੀਦੀਆਂ ਤਾਂ ਕਿ ਗੱਡੀਆਂ ਮੋਟਰਾਂ ਜਿਹੜੀ ਜਾਂਦੀਆਂ ਨੇ ਉਹ ਤਾਰਾਂ ਤੋਂ ਟੁੱਟਣ ਨਾ ਹੈ।
ਅਸੀਂ 11 ਵਜੇ ਤੱਕ ਰਾਤ ਘੁੰਮਦੇ ਰਹੇ ਆ ਸਾਰੇ ਕੌਂਸਲਰਾਂ ਦੇ ਘਰੇ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਫੋਨ ਕਰਕੇ ਕਹਿੰਦੇ ਬਸ ਆ ਗਏ ਜੀ, ਆ ਗਏ ਜੀ, ਆ ਗਏ ਜੀ।
ਕਹਿੰਦੇ ਆ ਆਨੇ ਆ, ਥੋੜੀ ਦੇਰ ਤੱਕ ਆਨੇ ਆ, ਤੁਹਾਡੀ ਕੰਪਲੀਟ ਹੋ ਗਈ, ਲਿਖ ਲਈ ਆ, ਬੰਦੇ ਭੇਜਦੇ ਆ, ਕੋਈ ਨਹੀਂ ਆਂਦਾ ਜੀ। ਆਂਦੇ ਆ, 10 ਮਿੰਟ ਬਾਅਦ ਗੱਲ ਕਰਦੇ ਪਹੁੰਚਦੇ ਆ, ਉਹਨਾਂ ਸੁੱਚ ਆਫ ਆਂਦਾ ਬਾਅਦ ਚੋਂ ਜੀ, ਕੋਈ ਚੱਕਦਾ ਨਹੀਂ ਹੈਗਾ।
ਲਾਈਟ ਨਹੀਂ ਆਉਂਦੀ ਹੈਗੀ ਸਾਡੇ। ਲਾਈਟ ਆਵੇ ਸਾਨੂੰ ਹੋਰ ਕੀ। ਜੇ ਪਾਣੀ ਆਉਂਦਾ ਤਾਂ ਗੰਦਾ ਆਉਂਦਾ ਆ ਬਿਲਕੁਲ। ਦੇਖਿਓ ਕਿੰਨਾ ਗੰਦਾ ਪਾਣੀ ਆ ਰਿਹਾ ਸਾਡੇ। ਲਾਈਟ ਸਾਡੇ ਆਉਂਦੀ ਕੋਈ ਨਹੀਂ ਹੈਗੀ।
ਪੰਜਾਬ ਸਰਕਾਰ ਮੁਰਦਾਬਾਦ! ਮਾਰੀ ਮੰਗੇ, ਮਾਰੀ ਮੰਗੇ, ਮਾਰੀ ਮੰਗੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਪ੍ਰੇਮ ਬਿਹਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸਦੀ ਹੈ ਕਿ ਬਿਜਲੀ ਤੋਂ ਪਰੇਸ਼ਾਨ ਲੋਕ ਜਿਹੜੇ ਨੇ, ਪਹਿਲਾਂ ਵੀ ਕਈ ਵਾਰੀ ਲੋਕਾਂ ਨੇ ਆਵਾਜ਼ ਚੱਕੀ ਤੇ ਉਸ ਤੋਂ ਬਾਅਦ ਹੁਣ ਫਿਰ ਦੁਬਾਰਾ ਤੋਂ ਲੋਕਾਂ ਵੱਲੋਂ ਜਿਹੜਾ ਆਵਾਜ਼ ਚੱਕੀ ਜਾ ਰਹੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ, ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਜਿਹੜੀ ਉਹ ਲਾਈਟ ਹੈ, ਉਹ ਤਾਰ ਹੈ, ਜਿਸ ਤਾਰ ਨੂੰ ਦੇਖ ਸਕਦੇ ਹੋ ਕਿ ਇਹ ਤਾਰਾਂ ਦਾ ਜਿਹੜਾ ਜਮੋੜਾ ਨਜ਼ਰ ਆ ਰਿਹਾ ਵਾ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਾਰਾਂ ਦਾ ਜਿਹੜਾ ਵੱਡਾ ਗੁੱਛਾ, ਜਿੱਥੋਂ ਤਾਰ ਜਿਹੜੀ ਹੈ ਇਹ ਬਿਜਲੀ ਦੇ ਨਾਲ ਉਸ ਤਾਰ ਸਾਹਮਣੇ ਜਿਹੜੀ ਬਿਜਲੀ ਹੈ, ਦੇਖ ਸਕਦੇ ਹੋ ਖੰਭਾ ਵਾ, ਉਸ ਦੇ ਨਾਲ ਕੰਟੈਕਟ ਹੋ ਕੇ ਤਾਰ ਨੂੰ ਜਿਹੜਾ ਇੱਥੋਂ ਜੋੜਿਆ ਜਾਂਦਾ ਤੇ ਉਸ ਤੋਂ ਬਾਅਦ ਇਹਦੇ ਉੱਤੇ ਕਿੰਨੇ ਕੇ ਜੋੜ ਜਿਹੜੇ ਨੇ ਪਏ ਹੋਏ ਨਜ਼ਰ ਆ ਰਹੇ ਨੇ, ਤਾਰਾਂ ਦਾ ਜਿਹੜਾ ਗੁੱਛਾ ਵਾ ਨਜ਼ਰ ਆ ਰਿਹਾ ਵਾ ਤੇ ਜਿਸ ਨੂੰ ਲੈ ਕੇ ਲੋਕ ਕਾਫੀ ਪਰੇਸ਼ਾਨ ਹੁੰਦੇ ਨੇ। ਤਾਂ ਦੱਸ ਦਈਏ ਕਿ ਇਹ ਤਾਰ ਜਿਹੜੀ ਹੈ ਇਹ ਮੇਨ ਹਾਈਵੇ ਇਹ ਸੜਕ ਹੈ, ਜਿਸ ਸੜਕ ਦੇ ਉੱਤੇ ਇਹ ਗਲੀਆਂ ਦੀ ਜਿਹੜੀ ਸੜਕ ਹੈ, ਇਹ ਮੇਨ ਸੜਕ ਹੁੰਦੀ ਹੈ ਗਲੀਆਂ ਦੀ, ਜਿਸ ਸੜਕ ਦੇ ਵਿੱਚ ਅਸੀਂ ਮੌਜੂਦ ਹਾਂ ਤੇ ਉਸ ਤੋਂ ਬਾਅਦ ਇਹ ਤਾਰ ਸਿੱਧੇ ਤੌਰ ਤੇ ਇਸ ਸੜਕ ਨੂੰ ਕ੍ਰੋਸ ਕਰਦੇ ਹੋਏ ਦੂਜੇ ਗਲੀ ਦੇ ਵਿੱਚ ਜਾਂਦੇ ਹੋਏ ਨਜ਼ਰ ਆ ਰਹੀ ਹੈ। ਤਾਂ ਇਸ ਤਾਰ ਦੇ ਵਿੱਚ ਕਿੰਨੇ ਕੇ ਕੱਟ ਲੱਗੇ ਹੋਏ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਦੇਖ ਸਕਦੇ ਹੋ ਕਿ ਇੱਕ ਤਾਰ ਜਿਹੜੀ ਹੈ ਪਹਿਲਾਂ ਫਰੰਟ ਤੋਂ 10 ਕੁ ਮੀਟਰ ਦੂਰ ਤੇ ਜਿਹੜੀ ਹੈ ਜੁੜਦੀ ਹੈ ਤਾਂ ਉਸ ਤੋਂ ਬਾਅਦ ਇੱਥੇ ਫਿਰ ਦੁਬਾਰਾ ਕੱਟ ਲੱਗੀ ਹੁੰਦੀ ਹੈ, ਦੁਬਾਰਾ ਫਿਰ ਉੱਥੋਂ ਜੁੜਦੀ ਹੈ ਤੇ ਉਸ ਤੋਂ ਬਾਅਦ ਫਿਰ ਜੁੜਦੀ ਹੈ। ਹਾਲਾਂਕਿ ਜਿਹੜੇ ਲੋਕ ਇਸ ਏਰੀਏ ਦੇ ਵਿੱਚ ਆਉਂਦੇ ਨੇ, ਇਸ ਗਲੀ ਦੇ ਵਿੱਚ ਆਉਂਦੇ ਨੇ, ਉਹਨਾਂ ਵੱਲੋਂ ਸਿੱਧੇ ਤੌਰ ਤੇ ਜਿਹੜੀ ਗੱਡੀਆਂ ਨੇ ਜਾਂ ਵੱਡੀਆਂ ਗੱਡੀਆਂ ਜਿਹੜੀਆਂ ਇਸ ਰੋਡ ਤੇ ਆਣਗੀਆਂ ਤੇ ਉਹ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਵੱਡੇ ਖਤਰੇ ਦਾ, ਵੱਡੇ ਹਾਦਸੇ ਦਾ ਇਹ ਤਾਰ ਜਿਹੜਾ ਕਾਰਨ ਬਣ ਸਕਦਾ ਹੈ। ਤੇ ਉਸ ਤੋਂ ਬਾਅਦ ਇਸ ਏਰੀਏ ਦੇ ਵਿੱਚ ਬਿਜਲੀ ਦੀ ਕਾਫੀ ਦਿੱਕਤਾਂ ਜਿਹੜੀਆਂ ਆ ਰਹੀਆਂ ਨੇ ਤੇ ਪਿਛਲੇ 72 ਘੰਟੇ ਤੋਂ ਲਾਈਟ ਜਿਹੜੀ ਹੈ ਇਸ ਏਰੀਏ ਦੇ ਵਿੱਚ ਨਹੀਂ ਹੈਗੀ। ਪ੍ਰੇਮ ਬਿਹਾਰ ਦੇ ਵਿੱਚ ਜਿੱਥੇ ਮੌਜੂਦ ਆ, ਜਿੱਥੇ ਦੇਖ ਸਕਦੇ ਹੋ ਕਿ ਬਿਨਾਂ ਕਿਸ ਤਰੀਕੇ ਹੱਥ ਵਾਲਾ ਜਿਹੜਾ ਪੱਖਾ ਵੈ ਉਹਨੂੰ ਕਿਸ ਤਰੀਕੇ ਡੁਲਾ ਕੇ ਲੋਕ ਸਾਹਮਣੇ ਨਜ਼ਰ ਆ ਰਹੇ ਨੇ। ਸੋ ਪਸੀਨਾ ਚੱਲਦਾ ਹੋਇਆ ਨਜ਼ਰ ਆ ਰਿਹਾ ਕਿਉਂਕਿ ਗਰਮੀ ਦਾ ਜਨ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਗੱਲਬਾਤ ਕਰ ਲੈਣੇ ਆ। ਤੁਸੀਂ ਆਹ ਹੱਥ ਵਾਲਾ ਪੱਖਾ ਡੋਲ ਰਹੇ ਹੋ ਹੱਥਾਂ ਨਾਲ, ਕੀ ਗੱਲ, ਲਾਈਟ ਕਿੰਨੀ ਦੇਰ ਤੋਂ ਨਹੀਂ ਹੈਗੀ?
5-6 ਦਿਨ ਤੋਂ ਹੋ ਗਏ ਬੱਤੀ ਨਹੀਂ ਆ ਰਹੀ ਹੈਗੀ। ਅਸੀਂ ਬੜੇ ਪਰੇਸ਼ਾਨ ਆ, ਮੈਂ ਤਾਂ ਦੁਖੀ ਹੋਈ ਹਾਂ। ਮੇਰਾ ਜੀ ਕਰਦਾ ਮੈਂ ਹੀ ਮਰ ਜਾਵਾਂ। ਲੋ ਇਹ ਜਿਹੜੇ ਆਪ ਪ੍ਰਧਾਨ ਮੰਤਰੀ ਆਰਾਮ ਨਾਲ ਏਸੀਆਂ ਪੱਖੇ ਥੱਲੇ ਸੁੱਤੇ ਹੋਏ ਆ, ਸਾਡੇ ਵਰਗੇ ਗਰੀਬ ਲੋਕ ਇੱਥੇ ਗਰਮੀ 'ਚ ਮਰਦੇ ਪਏ ਹੈਗੇ ਆ। ਕੋਈ ਸੁਣਵਾਈ ਨਹੀਂ ਕਰਦੀ।
ਕਿੰਨੀ ਦੇਰ
5 ਦਿਨ ਹੋ ਗਏ ਆ ਜੀ, 3 ਦਿਨ ਪਹਿਲੇ ਨਹੀਂ ਆਈ ਹੈਗੀ। ਜੇ ਬੱਤੀ ਇਹਨਾਂ ਨੇ ਠੀਕ ਕੀਤੀ ਆ, ਕੱਲ ਫੇਰ ਪਟਾਕੇ ਪੈ ਗਏ ਆ, ਹੁਣ ਫੇਰ ਨਹੀਂ ਬੱਤੀ ਹੈਗੀ। ਅਸੀਂ 11 ਵਜੇ ਤੱਕ ਰਾਤ ਘੁੰਮਦੇ ਰਹੇ ਆ ਸਾਰੇ ਕੌਂਸਲਰਾਂ ਨੇ ਘਰੇ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਫੋਨ ਕਰਕੇ ਕਹਿੰਦੇ ਬਸ ਆ ਗਏ ਜੀ, ਆ ਗਏ ਜੀ, ਆ ਗਏ ਜੀ।
ਅੱਛਾ, ਇਸ ਬਾਰੇ ਤੁਸੀਂ ਕੌਂਸਲ ਨੂੰ ਨਾਲ ਨਾਲ ਛੱਡ ਕੇ ਵਿਧਾਇਕ ਕੋਲ ਗਏ ਹੋ?
ਗਏ ਸੀਗੇ ਅਸੀਂ, ਭੋਲੇ ਦਫ਼ਤਰ ਵੀ ਗਏ ਸੀਗੇ, ਉਹ ਭੋਲੇ ਦੀ ਕੋਠੀ ਜਾ ਕੇ ਉਹਨਾਂ ਨੇ ਵੀ ਨਹੀਂ ਦਰਵਾਜ਼ਾ ਖੋਲ੍ਹਿਆ। ਫਿਰ ਇੰਦੂ ਮੈਡਮ ਦੇ ਘਰੇ ਗਏ, ਉਹਨਾਂ ਨੇ ਵੀ ਨਹੀਂ ਸਾਡੀ ਕੋਈ ਸੁਣਵਾਈ ਕੀਤੀ। ਫਿਰ ਅਸੀਂ ਇੱਥੇ ਆਏ, ਆ ਸਰਜੀਤ ਠੇਕੇਦਾਰ, ਉਹਨਾਂ ਘਰੇ ਗਏ ਆ, ਉਹ ਬੋਲਦੇ ਜੀ ਘੰਟੇ ਵਿੱਚ ਆ ਰਹੇ ਆ ਬੰਦੇ, ਘੰਟੇ 'ਚ ਆ ਰਹੇ ਆ। 1 ਵਜੇ ਤੱਕ ਅਸੀਂ ਬੈਠੇ ਰਹੇ ਹਾਂ, ਕੋਈ ਬੰਦਾ ਨਹੀਂ ਆਇਆ ਜੀ।
ਕੌਂਸਲਰ ਕੌਣ ਹੈਗਾ ਇੱਥੇ ਦਾ?
ਕੌਂਸਲਰ ਆਹੀ ਸਰਜੀਤ ਸਿੰਘ ਆ, ਸਰਜੀਤ ਸਿੰਘ ਠੇਕੇਦਾਰ।
ਅੱਛਾ, ਬਿਲਕੁਲ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕ ਸਾਰੇ ਇਕੱਠੇ ਹੋਏ ਨੇ ਪ੍ਰੇਮ ਬਿਹਾਰ ਦੇ ਵਿੱਚ। ਲਾਈਟ ਹੈ ਨਹੀਂ, 72 ਘੰਟੇ ਹੋ ਗਏ ਨੇ। ਤਾਂ ਗੱਲਬਾਤ ਕਰਦੇ ਹਾਂ ਜਦੋਂ ਲੋਕਾਂ ਨਾਲ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ 5 ਦਿਨ ਹੋ ਗਏ ਨੇ, 5 ਦਿਨਾਂ ਤੋਂ ਲਾਈਟ ਹੈ ਨਹੀਂ, ਕਿਉਂਕਿ ਲਾਈਟ ਆਵੇ ਵੀ ਤਾਂ ਆਵੇ ਕਿੱਦਾਂ? ਜੇ ਲਾਈਟ ਪਿੱਛੇ ਹੋਊਗੀ ਤੇ ਇਹ ਕੁੰਡੀਆਂ ਦੇ ਨਾਲ, ਜਿਸ ਤਰੀਕੇ ਕੁੰਡੀਆਂ ਲੱਗੀਆਂ ਹੋਈਆਂ ਨੇ, ਤਾਰਾਂ ਜਿਸ ਤਰੀਕੇ ਲੱਗੀਆਂ ਹੋਈਆਂ ਨੇ, ਜਿਸ ਤਰੀਕੇ ਤਾਰ ਦੇ ਉੱਤੇ ਦੇਖ ਸਕਦੇ ਹੋ ਕਿ ਥੋੜੀ ਥੋੜੀ ਦੂਰ ਦੇ ਉੱਤੇ ਕੱਟ ਲੱਗੇ ਹੋਏ ਨੇ, ਕਿਤੇ ਨਾ ਕਿਤੇ ਵੱਡੇ ਹਾਦਸੇ ਦਾ ਤੇ ਵੱਡੇ ਹਾਦਸੇ ਨੂੰ ਸੱਦਾ ਪੱਤਰ ਦਿੰਦਾ ਹੋਇਆ ਤਾਰ ਨਜ਼ਰ ਆ ਰਿਹਾ ਵਾ। ਸੋ ਗੱਲਬਾਤ ਕਰਦੇ ਹਾਂ, ਲੋਕ ਮੌਜੂਦ ਨੇ। ਨਾਮ ਕੀ ਹੈਗਾ ਤੁਹਾਡਾ?
ਅਮਰਜੀਤ ਸਿੰਘ।
ਜੀ ਅਮਰਜੀਤ, ਤੁਸੀਂ ਇੱਥੇ ਖੜੇ ਹੋ ਸਰ, ਆਖਿਰ ਕਾਰਨ ਕੀ ਹੈਗਾ ਵਾ? ਇਹ ਸਾਰਾ ਮਹੱਲਾ ਇਕੱਠਾ ਹੋ ਜਾਂਦਾ ਵਾ ਅੱਜ ਤੇ ਉਸ ਤੋਂ ਬਾਅਦ ਰੋਸ਼ ਨਜ਼ਰ ਆ ਰਿਹਾ ਵਾ।
ਕਾਰਨ ਇਹ ਹੈ ਜੀ, ਪਿਛਲੇ 5-6 ਦਿਨ ਤੋਂ ਲਾਈਟ ਬਿਲਕੁਲ ਹੀ ਨਹੀਂ ਆ ਰਹੀ ਜੀ। 2 ਮਿੰਟ ਵਾਸਤੇ ਆ ਜਾਂਦੀ ਹੈ, ਮਾੜਾ ਮੋਟਾ ਠੀਕ ਕਰਕੇ ਚਲੇ ਜਾਂਦੇ ਨੇ ਉਹ। ਸਾਡੇ ਪਰਿਵਾਰ ਪੂਰੇ ਤੰਗ ਨੇ ਜੀ, ਬਜ਼ੁਰਗ ਬੱਚੇ ਬਹੁਤ ਪਰੇਸ਼ਾਨ ਹੈ। ਰਾਤ ਰਾਤ ਭਰ ਨੀਂਦ ਨਹੀਂ ਆਉਂਦੀ, ਸੌਂਦੇ ਨਹੀਂ ਜੀ।
ਤੁਸੀਂ ਕੰਪਲੇਂਟ ਕੀਤੀ ਇਸ ਬਾਰੇ?
ਕੰਪਲੇਂਟ ਕੀਤੀ ਹੈ ਜੀ, ਕਾਉਂਸਲਰ ਨੂੰ ਵੀ ਕੰਪਲੇਂਟ ਕੀਤੀ ਹੈ, MLA ਤੱਕ ਜਾ ਕੇ ਆਏ ਹਾਂ ਅਸੀਂ ਤੇ ਰਾਤੀ ਵੀ ਗਏ ਸੀਗੇ, ਪੂਰੇ ਬੱਚੇ ਬਜ਼ੁਰਗਾਂ ਦੇ ਨਾਲ ਜਾ ਕੇ ਆਏ ਅਸੀਂ। ਕੋਈ ਸੁਣਵਾਈ ਨਹੀਂ ਹੁੰਦੀ। ਟੈਂਪਰੇਰੀ ਤੌਰ ਤੇ ਬੰਦੇ ਆ ਜਾਂਦੇ ਨੇ, ਟੈਂਪਰੇਰੀ ਤੌਰ ਤੇ ਠੀਕ ਕਰਕੇ ਚਲੇ ਜਾਂਦੇ ਆ। ਅੱਧਾ ਘੰਟਾ ਘੰਟਾ ਚੱਲਦੀ ਹੈ, ਫਿਰ ਖਰਾਬ ਹੋ ਜਾਂਦੀ ਹੈ।
ਮਤਲਬ ਸਰਕਾਰੀ ਬੰਦੇ ਕੋਈ ਨਹੀਂ ਆਂਦੇ, ਟੈਂਪਰੇਰੀ ਤੌਰ ਤੇ ਬੰਦੇ ਭੇਜਦਾ ਕੌਣ ਹੈ ਫਿਰ ਉਹ?
ਇਹ ਆਪਣੇ ਕਾਉਂਸਲਰ ਵਗੈਰਾ ਭੇਜਦੇ ਨੇ।
ਅੱਛਾ, ਉਹ ਸਰਕਾਰੀ ਬੰਦੇ ਹੁੰਦੇ?
ਪਤਾ ਨਹੀਂ ਹੁਣ ਸਾਨੂੰ ਹੁਣ ਤਾਂ ਪਤਾ ਨਹੀਂ ਸਰਕਾਰੀ ਹੁੰਦੇ ਨੇ ਜਾਂ ਪ੍ਰਾਈਵੇਟ ਹੁੰਦੇ ਨੇ।
ਅੱਛਾ, ਤੁਸੀਂ ਮੰਨਦੇ ਹੋ ਵੀ ਆ ਜਿਹੜੀ ਤਾਰ ਹੈ, ਇਹ ਜਿੱਥੇ ਕੁੰਡੀਆਂ ਲੱਗੀਆਂ ਹੋਈਆਂ ਨੇ ਤਾਰਾਂ ਦੇ ਵਿੱਚ, ਇਹ 10-10 ਮੀਟਰ ਦੇ ਵਿੱਚ ਤਾਰ ਜਿਸ ਤਰੀਕੇ ਲਪੇਟੀ ਹੋਈ ਹੈ, ਇਹ ਤਾਰ ਇਦਾਂ ਨਹੀਂ ਹੋਣੀ ਚਾਹੀਦੀ?
ਬਿਲਕੁਲ ਜੀ, ਇਹ ਤਾਰ ਇਹ ਬਿਲਕੁਲ ਹੀ ਇਹ ਮੌਤ ਦਾ ਕਾਰਨ ਹੈ। ਇਹ ਇੱਕ ਸਾਲ ਪਹਿਲਾਂ ਇੱਕ ਬੱਚੇ ਦੀ ਇੱਥੇ ਮੌਤ ਵੀ ਹੋ ਗਈ ਹੈ ਨਾ ਇਸੇ ਕਾਰਨ ਕਰਕੇ। ਕਰੰਟਾਂ ਤਾਰ ਕਨੈਕਟੀਵਿਟੀ ਹੋ ਗਈ ਤਾਰ ਦੀ, ਬੱਚਾ ਮਰ ਗਿਆ। ਪਤੰਗ ਬਾਰਿਸ਼ ਆਈ, ਪਤੰਗ ਖਿੱਚਣ ਗਿਆ ਸੀ ਉਹ, ਬੱਚੇ ਦੀ ਮੌਤ ਹੋ ਗਈ ਹੈ। ਉਹਦੀ ਵੀ ਕੋਈ ਪਤਾ ਨਹੀਂ ਕੀ ਬਣਿਆ ਕੀ ਨਹੀਂ ਬਣਿਆ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਇਹ ਤਾਰਾਂ ਦਾ ਜਿਹੜਾ ਗੁੱਛਾ ਲੱਗਾ ਹੋਇਆ ਵਾ, ਇਹ ਤਾਰ ਕਿੱਥੋਂ, ਲਾਈਟ ਤੁਹਾਨੂੰ ਆਂਦੀ ਕਿੱਥੋਂ ਹੈ, ਕਿੱਧਰ ਪਾਸੋਂ ਆਂਦੀ ਹੈ?
ਮੇਨ ਟਰਾਂਸਫਾਰਮਰ ਹੈ ਰੋਡ ਦੇ ਉੱਤੇ।
ਅੱਛਾ।
ਤਕਰੀਬਨ ਕੋਈ 200 ਮੀਟਰ ਦਾ ਜ਼ਿਆਦਾ ਟੋਟਾ ਪਊਗਾ ਉਹ 3 ਫੇਜ਼ ਦਾ। ਅਗਰ 3 ਫੇਜ਼ ਦਾ ਕਨੈਕਸ਼ਨ ਇੱਥੇ ਤੱਕ ਲਾਸਟ ਤੱਕ ਆ ਜਾਊਗਾ ਤਾਂ ਪ੍ਰੋਬਲਮ 90% ਸੋਲਵ ਹੋ ਜਾਊਗੀ। ਦੋ ਖੰਭੇ ਲੱਗ ਜਾਣੇ ਚਾਹੀਦੇ ਨੇ, ਤਾਰਾਂ ਉੱਚੀਆਂ ਹੋ ਜਾਣੀਆਂ ਚਾਹੀਦੀਆਂ ਤਾਂ ਕਿ ਗੱਡੀਆਂ ਮੋਟਰਾਂ ਜਿਹੜੀ ਜਾਂਦੀਆਂ ਨੇ ਉਹ ਤਾਰਾਂ ਤੋਂ ਟੁੱਟਣ ਨਾ। ਇਹ ਜਿਹੜੇ ਤਾਰ ਜਿਹੜੀ ਹਜੜ ਹੋ ਗਈ ਹੈ, ਟੁੱਟ ਗਈ ਹੈ, ਗਲ ਗਈ ਹੈ, ਇਹਨਾਂ ਨੂੰ ਚੇਂਜ ਕਰਕੇ ਨਵੀਂ ਤਾਰ ਦੇ ਟੁਕੜੇ ਪੈ ਜਾਣੇ ਚਾਹੀਦੇ ਆ।
ਤੁਹਾਡੇ ਇਲਾਕੇ ਦਾ ਜੇਈ ਕੌਣ ਹੈਗਾ, ਕੀ ਨਾਮ ਹੈਗਾ ਉਹਦਾ?
ਜੇਈ ਦਾ ਨਾਮ ਹੈ ਸਰਜੀਤ ਕੁਮਾਰ। ਜੇਈ ਨਾਮ ਹੀ ਸਰਨਜੀਤ ਸਿੰਘ ਹੈ ਕੁਝ, ਸੰਜੀਤ ਕੁਮਾਰ ਹੈ ਕੁਝ।
ਕੀ ਕਾਰਨ ਕੀ ਹੈਗਾ ਵਾ? ਤੁਸੀਂ ਆ ਕਹਿ ਰਹੇ ਹੋ ਜਿੱਦਾਂ ਜੇਈ ਨਾਲ ਤੁਸੀਂ ਗੱਲਬਾਤ ਕੀਤੀ ਨਹੀਂ ਇਸ ਬਾਰੇ?
ਇਹ ਜੀ ਆਉਂਦੇ ਨਹੀਂ, ਕਹਿੰਦੇ ਆ ਆਉਂਦੇ ਆ, ਥੋੜ੍ਹੀ ਦੇਰ ਤੱਕ ਆਉਂਦੇ ਆ, ਤੁਹਾਡੀ ਕੰਪਲੀਟ ਹੋ ਗਈ, ਲਿਖ ਲਈ ਆ, ਬੰਦੇ ਭੇਜਦੇ ਆ, ਕੋਈ ਨਹੀਂ ਆਉਂਦਾ ਜੀ। ਆਉਂਦੇ ਆ 10 ਮਿੰਟ ਬਾਅਦ ਉਹ ਗੱਲ ਕਰਦੇ ਪਹੁੰਚਦੇ ਆ, ਉਹਨਾਂ ਸੁੱਚ ਆਫ ਆਉਂਦਾ ਬਾਅਦ ਚੋਂ ਜੀ, ਕੋਈ ਚੱਕਦਾ ਨਹੀਂ ਹੈਗਾ।
ਕੀ ਕਹਿਣਾ ਜੀ ਤੁਸੀਂ?
ਸਾਡਾ ਇਹੀ ਹੈ ਜੀ, ਇਹ ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਇਹ ਬਹੁਤ ਮਤਲਬ ਕਾਫੀ ਦੇਰ ਤੋਂ ਇਹ ਕੰਮ ਚੱਲ ਰਿਹਾ। ਜਦੋਂ ਲੋਡ ਜ਼ਿਆਦਾ ਪੈਂਦਾ, ਤਾਰ ਛੋਟੀ ਹੋਣ ਕਰਕੇ ਸੜ ਜਾਂਦੀ ਹੈ। ਇਹ ਸਾਰੇ ਜੋੜ ਜਿਹੜੇ ਆ, ਕੱਲ੍ਹ ਵੀ ਪਟਾਕੇ ਪਏ ਆ, ਅੱਜ ਸਵੇਰੇ ਵੀ ਪਟਾਕੇ ਪਏ ਆ ਬਾਰਿਸ਼ ਨਾਲ। ਅਤੇ 2 ਦਿਨ ਪਹਿਲਾਂ ਠੀਕ ਕਰਕੇ ਗਏ ਸੀਗੇ, ਲੇਕਿਨ ਇੱਕ ਦਿਨ ਚੱਲੀ ਹੈ, ਫਿਰ ਬੰਦ ਹੋ ਗਈ ਹੈ। ਪਰ ਸਾਡਾ ਮਸਲਾ ਇਹ ਹੈ ਵੀ ਇਹਨੂੰ ਠੀਕ ਕੀਤਾ ਜਾਵੇ, ਵੱਡੀ ਤਾਰ ਪਾਈ ਜਾਵੇ 3 ਫੇਜ਼ ਦੀ।
ਜੇ ਇਹਦਾ ਮਸਲਾ ਨਾ ਹੱਲ ਹੋਇਆ ਤਾਂ ਅਸੀਂ ਰੋਡ ਜਾਮ ਕਰਾਂਗੇ, ਜੋ ਮਰਜ਼ੀ ਹੋ ਜਾਏ ਫਿਰ ਤਾਂ ਸਾਨੂੰ ਜਾਣ ਦੇਣੀ ਪਵੇ, ਇਹਦਾ ਅੱਜ ਹੱਲ ਕਰਾ ਕੇ ਰਵਾਂਗੇ। ਅਸੀਂ ਪਰੇਸ਼ਾਨ ਹੋ ਗਏ ਆ। ਰੋਜ਼ ਅਸੀਂ ਫੋਨ ਕਰੀਦਾ ਆ, ਫੋਨ ਆ ਕੇ ਮਰੋੜੀ ਦੇ ਕੇ ਚਲੇ ਜਾਂਦੇ ਆ, ਫਿਰ ਉਹ ਦੋ ਦੇ ਇੱਕ ਦਿਨ ਬਾਅਦ 6 ਘੰਟੇ ਨਿਕਲਦੇ ਨਹੀਂ, ਫਿਰ ਕੰਮ ਪੰਗਾ ਹੋਈ ਜਾਂਦਾ ਕਰਨ ਦਾ। ਨਾ ਤਾਰ ਬਦਲਦੇ ਪਏ ਆ, ਕੁਛ ਨਹੀਂ ਕਰਦੇ ਪਏ। ਇਹਦਾ ਨਾ ਹੱਲ ਨਾ ਹੋਇਆ ਅਸੀਂ ਫਿਰ ਰੋਡ ਜਾਮ ਕਰਾਂਗੇ, ਬਾਅਦ 'ਚ ਜੋ ਮਰਜ਼ੀ ਹੁੰਦਾ ਹੋਈ ਜਾਵੇ।
ਬਿਲਕੁਲ, ਮਹਿਲਾਵਾਂ ਵੀ ਸਾਰੀਆਂ ਇਕੱਠੀਆਂ ਨੇ, ਛੋਟੇ ਛੋਟੇ ਜਵਾਕ ਬੱਚੇ ਜਿਹੜੇ ਹੈ ਹੱਥ ਦੇ ਵਿੱਚ ਫੜੇ ਹੋਏ ਨੇ, ਇਹ ਗੱਲਬਾਤ ਕਰ ਲੈਂਦੇ ਆ।
ਹਾਂਜੀ, ਸਾਡੇ ਇੱਥੇ ਨਾ 4-5 ਦਿਨ ਤੋਂ ਲਾਈਟ ਨਹੀਂ ਹੈਗੀ। ਪਹਿਲਾਂ ਵੀ ਇੱਦਾਂ ਹੀ ਹੁੰਦਾ ਆ ਅਤੇ ਇੱਕ ਦਿਨ ਆਏ ਸੀਗੇ ਅਤੇ ਲਾਈਟ ਠੀਕ ਕਰ ਗਏ। ਅਸੀਂ ਜੇਲ੍ਹ ਕੋਲ ਦਫ਼ਤਰ 'ਚ ਵੀ ਗਏ ਸੀਗੇ। ਉੱਥੇ ਸਾਨੂੰ ਇੱਕ BJP ਦਾ ਕੌਂਸਲ ਸੀਗਾ, ਉਹਨੇ ਕਿਹਾ ਵੀ ਤੁਹਾਡੇ ਕੋਲ 3-4 ਵਜੇ ਤੱਕ ਵੀ ਬੰਦੇ ਆਉਗੇ ਅਤੇ ਲਾਈਟ ਠੀਕ ਕਰ ਦੋਗੇ, ਵੀ ਤੁਸੀਂ ਹੈ ਨਾ ਮੋਟੀ ਤਾਰ ਉਹ ਪਾ ਜਾਓਗੇ, ਪਰ ਸਾਡੇ ਕੋਲ ਕੋਈ ਬੰਦਾ ਨਹੀਂ ਆਇਆ ਹੈਗਾ। ਅਤੇ ਫਿਰ ਮੀਂਹ ਪੈਣ ਲੱਗ ਗਿਆ, ਫਿਰ ਅਸੀਂ ਇੰਦੂ ਦੇ ਦਫ਼ਤਰ ਗਏ ਅਤੇ ਫਿਰ ਅਸੀਂ ਭੋਲੇ ਕੋਲ ਵੀ ਗਏ ਅਤੇ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਤਾਂ ਸਾਡੇ ਕੋਈ ਲਾਈਟ ਨਹੀਂ ਆਈ ਹੈਗੀ। ਬੱਚੇ ਬਹੁਤ ਪਰੇਸ਼ਾਨ ਆ, ਅਸੀਂ ਪਾਣੀ ਤੋਂ ਬਹੁਤ ਪਰੇਸ਼ਾਨ ਆ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ, ਕੀ ਮੰਗ?
ਲਾਈਟ ਨਹੀਂ ਆਉਂਦੀ ਹੈਗੀ ਸਾਡੇ, ਲਾਈਟ ਆਵੇ ਸਾਨੂੰ ਹੋਰ ਕੀ। ਜੇ ਪਾਣੀ ਆਉਂਦਾ ਤਾਂ ਗੰਦਾ ਆਉਂਦਾ ਆ ਬਿਲਕੁਲ, ਦੇਖਿਓ ਕਿੰਨਾ ਗੰਦਾ ਪਾਣੀ ਆ ਰਿਹਾ ਸਾਡੇ। ਲਾਈਟ ਸਾਡੇ ਆਉਂਦੀ ਕੋਈ ਨਹੀਂ ਹੈਗੀ। ਸਾਡੇ ਲਾਈਟ ਠੀਕ ਕਰ ਦੇਣ, ਸਾਨੂੰ ਹੋਰ ਕੀ ਕੁਛ ਨਹੀਂ ਚਾਹੀਦਾ ਹੈਗਾ।
ਲਾਈਟ ਆਉਂਦੀ ਨਹੀਂ ਹੈਗੀ, ਬਿਜਲੀ ਫ੍ਰੀ ਜਿਹੜੀ ਦਿੱਤੀ ਗਈ ਹੋਈ ਹੈ, ਫ੍ਰੀ ਬਿਜਲੀ ਮਿਲਦੀ ਪਈ ਹੈ ਲਗਾਤਾਰ ਤੇ ਲਾਈਟ ਆਣੀ
ਨਹੀਂ। ਫ੍ਰੀ ਬਿਜਲੀ ਨੂੰ ਅਸੀਂ ਕੀ ਕਰ ਸਕਦੇ ਹਾਂ? ਜਦ ਲਾਈਟ ਹੀ ਨਹੀਂ ਆਉਂਦੀ ਹੈਗੀ ਤਾਂ ਬਿੱਲ ਵੀ ਤਾਂ ਹੀ ਆਉਂਗੇ ਸਾਡੇ। ਆਹੋ, ਸਾਡੇ ਤਾਂ ਲਾਈਟ ਬਿਲਕੁਲ ਨਹੀਂ ਆਉਂਦੀ ਹੈਗੀ। ਦੇਖੋ ਸਾਡੇ 20-22 ਦਿਨ ਹੋ ਗਏ, ਅੱਧੀ ਲਾਈਟ ਜਾਈ ਜਾਂਦੀ ਆ। ਹਾਂਜੀ।
ਬਿਲਕੁਲ, ਸੋ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਹੱਥਾਂ ਨਾਲ ਪੱਖੇ ਹੱਥਾਂ ਦੇ ਵਿੱਚ ਚੱਕਿਆ ਹੋਇਆ ਵਾ। ਸੋ ਦੱਸ ਦਈਏ ਕਿ ਇਸ ਇਲਾਕੇ ਦੇ ਜਈ ਨਾਲ ਵੀ ਗੱਲਬਾਤ ਕਰ ਰਹੇ ਨੇ ਲਗਾਤਾਰ। ਸੋ ਇਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਕੌਂਸਲਰ ਨਾਲ ਵੀ ਗੱਲਬਾਤ ਕੀਤੀ ਹੈ ਤੇ ਨਾਲ ਵਿਧਾਇਕ ਨਾਲ ਵੀ ਗੱਲਬਾਤ ਕੀਤੀ, ਪਰ ਕੋਈ ਵੀ ਜਿਹੜੀ ਹੈ ਉਹ ਸੁਣਵਾਈ ਨਹੀਂ ਕੀਤੀ ਗਈ, ਕਿਉਂਕਿ ਤਾਰਾਂ ਦਾ ਗੁੱਛਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੱਗਾ ਹੋਇਆ ਵਾ। ਹਾਲਾਂਕਿ ਇਹਨਾਂ ਵੱਲੋਂ ਸਿੱਧੇ ਤੌਰ ਤੇ ਗੱਲ ਜਿਹੜੀ ਆਖੀ ਜਾ ਰਹੀ ਹੈ ਕਿ ਟਰਾਂਸਫਾਰਮਰ ਜਿਹੜਾ ਵਾ 3 ਫੇਜ਼ ਦਾ ਉਹ ਅੱਗੇ ਲੱਗਿਆ ਹੋਇਆ, ਜੇਕਰ ਅਗਰ ਦੋ ਖੰਭੇ ਅੱਗੇ ਲੱਗ ਜਾਂਦੇ ਨੇ ਤੇ ਲਾਈਟ ਦੀ ਜਿਹੜੀ ਦਿੱਕਤ ਹੈ, ਪ੍ਰੋਬਲਮ ਹੈ, ਉਹ ਖਤਮ ਹੋ ਜਾਊਗੀ। ਪਰ ਇਸ ਮਾਮਲੇ ਸੰਬੰਧ Ludhiana ਫੋਕਲ ਪੁਆਇੰਟ ਐਕਸੀਅਨ ਨਾਲ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ ਕਿ ਇਸ ਇਲਾਕੇ ਦੇ ਵਿੱਚ ਜਿਹੜੇ ਲੋਕ ਪਰੇਸ਼ਾਨ ਨੇ ਲਾਈਟ ਤੋਂ, ਲੋਕਾਂ ਨੂੰ ਦਿੱਕਤਾਂ ਹੈਗੀਆਂ, ਉਹ ਕਦੋਂ ਤੱਕ ਕਨਫਰਮ ਤੇ ਕਲੀਅਰ ਕੀਤੀ ਜਾਊਗੀ ਤੇ ਦਿੱਕਤਾਂ ਕਦੋਂ ਤੱਕ ਖਤਮ ਹੋਣਗੀਆਂ। ਐਕਸੀਅਨ ਫੋਕਲ ਪੁਆਇੰਟ ਨੂੰ ਫੋਨ ਕਰ ਰਹੇ ਹਾਂ।
ਜੀ, Ludhiana Live ਤੋਂ ਗੱਲ ਕਰ ਰਹੇ ਹਾਂ, ਪੱਤਰਕਾਰ ਨਿਤਿਨ ਤਿਵਾੜੀ। ਐਕਸੀਅਨ ਫੋਕਲ ਪੁਆਇੰਟ Ludhiana ਨਾਲ ਗੱਲ ਹੋ ਰਹੀ ਹੈ?
ਹਾਂਜੀ।
ਸਰ, ਪ੍ਰੇਮ ਬਿਹਾਰ ਦੇ ਵਿੱਚ ਲਾਈਟ ਹੈ ਨਹੀਂ 72 ਘੰਟੇ ਤੋਂ ਪਹਿਲਾਂ, ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਲੋਕਾਂ ਵੱਲੋਂ ਕਹਿਣਾ ਕੰਪਲੇਂਟ ਦਿੱਤੀ ਗਈ ਹੈ, ਪਰ ਕੋਈ ਲਾਈਟ ਦੀ ਸਮੱਸਿਆ ਹੱਲ ਨਹੀਂ ਹੋਈ ਸਰ।
ਕੰਪਲੇਂਟ ਮੈਨੂੰ WhatsApp ਕਰ ਦਿਓ, ਮੈਂ ਅਟੈਂਡ ਕਰਾ ਦਾਂ।
ਸਰ, ਇੱਥੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ ਹੈ। ਇਹਨਾਂ ਵੱਲੋਂ ਕਿਹਾ ਗਿਆ ਕਿ ਪ੍ਰੇਮ ਬਿਹਾਰ ਦੇ ਵਿੱਚ 72 ਘੰਟੇ ਹੋ ਗਏ ਨੇ, ਲਾਈਟ ਹੈ ਨਹੀਂ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਅੱਜ ਸਵੇਰੇ ਜਦੋਂ ਮੀਂਹ ਪਿਆ ਵਾ, ਉਦੋਂ ਦੀ ਲਾਈਟ ਬੰਦ ਆ। 72 ਘੰਟੇ ਵਾਲਾ ਕੋਈ ਇਸ਼ੂ ਨਹੀਂ ਹੈਗਾ, ਚਲਵਾ ਦਿੰਦੇ ਹਾਂ। ਜੇ ਕੋਈ ਹੈਗੀ ਹੈ ਕੰਪਲੇਂਟ ਤਾਂ ਦੱਸ ਦਿਓ, ਹੋ ਜਾਂਦੀ ਹੈ ਅਟੈਂਡ।
ਤੇ ਸਰ, ਇੱਥੇ ਨਾ ਇੱਕ ਤਾਰ ਇਦਾਂ ਦੀ ਹੈਗੀ ਵਾ ਜਿਸ ਤਾਰ ਦੇ ਵਿੱਚ ਕਈ ਕੱਟ ਲੱਗੇ ਹੋਏ ਨੇ। ਜੇਕਰ ਉਹ ਤਾਰ ਸਹੀ ਹੋ ਜਾਂਦੀ ਹੈ ਤੇ ਲਾਈਟ ਦੀ ਪ੍ਰੋਬਲਮ ਦੀ ਸਮੱਸਿਆ ਇੱਥੇ ਖਤਮ ਹੋ ਸਕਦੀ ਹੈ, ਲੋਕਾਂ ਦਾ ਕਹਿਣਾ ਸਰ।
ਠੀਕ ਹੈ ਜੀ, ਕਰ ਦਿੰਦੇ।
ਕਦੋਂ ਤੱਕ ਲਾਈਟ ਆ ਜਾਊਗੀ ਸਰ?
ਲਾਈਟ ਆ ਜੂਗੀ ਜੀ 2 ਘੰਟੇ 'ਚ।
ਠੀਕ ਹੈ, ਧੰਨਵਾਦ ਸਰ, ਧੰਨਵਾਦ। ਬਿਲਕੁਲ, ਸੋ ਦੱਸ ਦਈਏ ਐਕਸੀਅਨ ਫੋਕਲ ਪੁਆਇੰਟ Ludhiana ਨਾਲ ਗੱਲਬਾਤ ਕੀਤੀ ਇਸ ਮਾਮਲੇ ਸੰਬੰਧ, ਉਹਨਾਂ ਵੱਲੋਂ ਸਿੱਧੇ ਤੌਰ ਤੇ 2 ਘੰਟਿਆਂ ਦਾ ਜਿਹੜਾ ਸਮਾਂ ਵਾ ਦਿੱਤਾ ਗਿਆ ਵਾ ਲੋਕਾਂ ਨੂੰ ਕਿ 2 ਘੰਟਿਆਂ ਦੇ ਵਿੱਚ ਲਾਈਟ ਜਿਹੜੀ ਹੈ ਆ ਜੂਗੀ ਪ੍ਰੇਮ ਬਿਹਾਰ ਦੇ ਵਿੱਚ। ਹਾਲਾਂਕਿ ਹੁਣ ਦੇਖਣਾਗਾ ਕਿ ਆਉਣ ਵਾਲਾ ਸਮਾਂ ਦੱਸੂਗਾ, 2 ਘੰਟਿਆਂ ਦੇ ਬਾਅਦ ਲਾਈਟ ਜਿਹੜੀ ਆਉਂਦੀ ਹੈ ਕਿ ਨਹੀਂ ਆਉਂਦੀ, ਉਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਆਸ਼ਵਾਸਨ ਦੇ ਦਿੱਤਾ ਗਿਆ ਵਾ ਐਕਸੀਅਨ ਫੋਕਲ ਪੁਆਇੰਟ Ludhiana ਵੱਲੋਂ ਕਿ ਲਾਈਟ ਦੀ ਜਿਹੜੀ ਸਮੱਸਿਆ ਵਾ ਜਲਦ ਤੋਂ ਜਲਦ ਜਿਹੜੀ ਹੈ ਹੱਲ ਕੀਤੀ ਜਾਊਗੀ। ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।